ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ 3, 3:30 ਦਾ। ਤੇ ਅੱਜ ਆਪਾਂ ਸਕੂਲ ਤੋਂ ਆ ਕੇ ਵਲੌਗ ਦੀ ਜਿਹੜੀ ਸਟਾਰਟਿੰਗ ਕਰਨ ਲੱਗੇ ਆ। ਅੱਜ ਥੋੜੀ ਜਿਹੀ ਖੁਸ਼ੀ ਜੀ ਵੀ ਹੈ ਵੀ ਕੁਝ ਡਿਫਰੈਂਸ ਹੈ, ਸਾਨੂੰ ਵੀ ਚਲੋ ਘਰੋਂ ਜਾਣ ਦਾ ਮੌਕਾ ਮਿਲਿਆ। ਆਪਾਂ ਅੱਜ ਪਲਾਨ ਬਣਾਇਆ ਮੂਵੀ ਦੇਖ ਕੇ ਆਉਣੇ ਆ, ਸ਼ਾਮ ਵਾਲਾ ਸ਼ੋਅ, ਸ਼ਾਮ ਨੂੰ 7 ਵਜੇ ਮੂਵੀ ਵਾਲਾ, ਸ਼ਾਮ ਨੂੰ 7 ਵਾਲਾ ਸ਼ੋਅ ਹੈ ਜਿਹੜਾ ਆਪਾਂ ਦੇਖਣਾ, ਕਿਉਂਕਿ ਫਿਰ ਆਪਾਂ ਘਰ ਦੇ ਮੁਤਾਬਕ ਵੀ ਆਪਣੇ ਕੰਮ ਕਾਰ ਵੀ ਹੈ ਜਿਹੜੇ ਸਾਰੇ ਆਪਾਂ ਨਿਬੇੜ ਕੇ ਫ੍ਰੀ ਹੋ ਕੇ ਜਾਵਾਂਗੇ। ਤੇ ਹੁਣ ਜਿਵੇਂ ਮੈਂ ਮਸ਼ੀਨ ਚਲਾਤੀ, ਜਿਵੇਂ ਕਹਿੰਦੇ ਹੁੰਦੇ ਇੱਕ ਪੂਰ ਧੋਤਾ ਤੇ ਦੂਜੇ ਪੂਰ ਲੱਗੇ ਪਏ। ਮੈਂ ਪਤਾ ਨਹੀਂ ਕਿਉਂ ਪੂਰ ਹੀ ਕਹਿਣੇ, ਬੀਬੀ ਵਰਗੇ ਵੀ ਕਹਿੰਦੇ ਸੀ, ਉਦਾਂ ਹੀ ਮਗਰ ਮੈਂ ਕਹਿਣ ਲੱਗ ਗਈ ਹੈਗੀ। ਤੇ ਟਾਈਮ ਚੋਂ ਟਾਈਮ ਕੱਢ ਕੇ ਅੱਜ ਅਸੀਂ ਪਲਾਨ ਬਣਾਇਆ ਵੀ ਚਲੋ ਚੱਲਦੇ ਆਂ, ਤੇ ਕਿਉਂਕਿ ਟਾਈਮ ਕਿਸੇ ਕੋਲੇ ਵੀ ਨਹੀਂ ਹੁੰਦਾ, ਪਰ ਟਾਈਮ ਕੱਢਣਾ ਪੈਂਦਾ ਗਾ, ਆਪਦੀ ਆਪ ਟਾਈਮ ਨਹੀਂ ਨਿਕਲਦਾ। ਆਪਦੀ ਆਪ ਕੱਢਣਾ ਪੈਂਦਾ, ਉਂਝ ਤਾਂ ਜੇ ਆਪਾਂ ਕੰਮਾਂ ਨੂੰ ਦੇਖੀ ਚੱਲੀਏ ਤੇ ਟਾਈਮ ਜਿਹੜਾ ਨਹੀਂ ਨਿਕਲਦਾ। ਤਾਂ ਕਰਕੇ ਹੁਣ ਮੈਂ ਕੱਪੜੇ ਵਗੈਰਾ ਧੋਈ ਜਾਂਦੀ ਸੀ ਵੀ ਚੱਲ ਜਲਦੀ ਜਲਦੀ ਧਾਰਾਂ ਵਗੈਰਾ ਕੱਢ ਕੇ ਕੱਪੜੇ ਧੋ ਕੇ ਅੰਦਰੋਂ ਵੀ ਸਾਰੀ ਸਾਫ਼ ਸਫਾਈ ਕਰ ਦਿਆਂਗੇ। ਤੇ ਇੱਕ ਆਪਣੀ ਰਾਜਵੀਰ ਆਈ ਹੋਈ ਹੈ, ਉਹ ਚੱਲੂਗੀ। ਬਾਕੀ ਦੇਖਦੇ ਆਂ, ਜਲਦੀ ਜਲਦੀ ਨਿਬੇੜਦੇ ਆ ਕੰਮ ਕਾਰ। ਤੇ ਅੱਜ ਘਰ ਦੇ ਕੰਮਾਂ ਕਾਰਾਂ ਦੇ ਨਾਲੋਂ ਡਿਫਰੈਂਟ ਹੈ ਜਿਹੜਾ ਤੁਹਾਡੇ ਨਾਲ ਆਪਾਂ ਵੀ ਕੋਈ ਬਾਹਰਲਾ ਜਿਹੜਾ ਬਲੌਗ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਆਪ ਵੀ ਚਲੋ ਘੰਟਾ ਘੜੀ ਇੰਜੋਏ ਕਰਾਂਗੇ। ਠੀਕ ਹੈ ਜੀ, ਮੈਂ ਕਿਹਾ ਜੀ ਮੈਂ ਠੀਕ ਬੋਲੀ ਹਾਂ?
ਜਮਾਂ ਜੀ ਜਮਾਂ।
ਜਮਾਂ ਜੀ ਜਮਾਂ। ਚਲੋ ਜੀ, ਨਾਲੇ ਮੈਂ ਫੋਨ ਚਾਰਜ ਤੇ ਲਾ ਦਾਂ, ਆਪਦੇ ਕੰਮ ਕਾਰ ਨਿਬੇੜਾਂ, ਭਾਂਡੇ ਵਗੈਰਾ ਇਕੱਠੇ ਕਰਤੇ, ਚੱਲਦੇ ਆਂ, ਆਪਾਂ ਨੂੰ ਪਰਮਿਸ਼ਨ ਮਿਲ ਗਈ। ਨਵਰੀਤ ਤਾਂ ਨਾ ਇਹਦਾ ਖਹਿੜਾ ਹੀ ਨਹੀਂ ਛੱਡਦੀ ਆ ਕੱਪੜੇ ਜਿਹੇ। ਲੋ ਜੀ ਲੈ, ਮੀਂਹ ਆਉਣ ਲੱਗ ਗਿਆ। ਇਹ ਕੀ, ਇੰਨੀ ਜ਼ਿਆਦਾ ਗਰਮੀ, ਮੀਂਹ ਆ ਰਿਹਾ ਤੇ ਉਧਰੋਂ ਆਪਣੀ ਪਈ ਹੈ ਕਣਕ ਵਾਰ ਕੇ ਚੱਕ ਤੀ ਮੰਮੀ ਨੇ, ਚੱਕ ਤੀ। ਜਦੋਂ ਅਸੀਂ ਸਕੂਲੋਂ ਆਏ ਸੀ ਨਾ, ਹੁਣ ਇੰਨੀ ਕੁ ਜ਼ਿਆਦਾ ਬੱਦਲਵਾਈ ਜੀ ਸੀਗੀ, ਬਾਹਲੀ ਨਹੀਂ ਸੀ, ਜਾਣੀ ਕਿ ਧੁੱਪ ਜੀ ਸੀਗੀ। ਕਿ ਉੱਧਰ ਦੇਖੋ ਆਪਾਂ ਕਣਕ ਧੋਤੀ ਹੋਈ ਹੈ ਜਿਹੜੀ ਸੁੱਕਣੇ ਪਏ ਤੇ ਲੱਗੇ ਪਏ ਆ ਫਟਾਫਟ ਪੂਰਾ ਤੇਜ਼। ਦੇਖ, ਕੋਟਾ ਪੂਰਾ ਕਰਨਗੇ ਸਾਰਾ ਆਪਦਾ। ਕਿੱਡੇ ਸੋਹਣੇ ਲੱਗਦੇ ਆ।
ਮੰਮਾ, ਸਾਨੂੰ ਉਹਦੇ ਹਨਾ ਗਲੇ ਤੇ ਕੁਛ
ਦਾਣਾ ਪਾਣੀ ਇਹਨਾਂ ਦਾ। ਹਾਂਜੀ।
ਤੇ ਉਹਨਾਂ ਦੇ ਗਲੇ ਤੇ ਕੋਈ ਹਰਾ ਜਿਹਾ ਨਹੀਂ ਦਿਸਦਾ।
ਕਲਰ ਹੈ, ਦੇਖ ਕੁਦਰਤੀ ਰੰਗ ਕਿੱਡੇ ਸੋਹਣੇ ਆ।
ਧੁੱਪ ਪੈਂਦੀ ਹੋਊ।
ਧੁੱਪ ਨਾ ਛਾਂ ਨਾ ਜਾ, ਉੱਡ ਜਾਣਗੇ, ਖਾ ਲੈਂਦੇ, ਕੋਈ ਨਹੀਂ, ਖਾ ਲੈਂਦੇ, ਉੱਡਣਗੇ ਤੇ ਆਵਾਜ਼ ਸੁਣ ਗਈ ਉਹਨਾਂ ਨੂੰ। ਹਾਂਜੀ, ਇੱਥੇ ਆਪਾਂ ਚਲੇ ਗਏ ਸੀਗੇ ਚਾਚਾ ਜੀ ਕੇ ਘਰ ਤੇ ਸੁਖਜਿੰਦਰ ਕਹਿ ਰਿਹਾ ਸੀ ਕਿਉਂ ਚੱਲੇ ਹੋ, ਕਿਉਂਕਿ ਆਪ ਜਾ ਨਹੀਂ ਰਿਹਾ ਸੀਗਾ ਨਾਲ ਤੇ ਆਪਣੇ ਨਾਲ ਜਾਣਾ ਸੀਗਾ ਮਨਪ੍ਰੀਤ ਨੇ। ਭੱਜੀ ਆ ਰਹੀ ਸੀ, ਪਰ ਉਹ ਕਹਿੰਦੀ ਸੀਗੀ ਕਿ ਹਜੇ ਤੁਸੀਂ ਰੁਕ ਜਾਓ 2 ਕੁ ਮਿੰਟ, ਮੈਂ ਆਉਣੀ ਆ। ਪਤਾ ਨਹੀਂ ਕੀ ਕਰ ਰਹੀ ਸੀ ਇਹ ਕੰਮ ਕਾਰ ਤੇ। ਬਾਕੀ ਸਾਨੂੰ ਕਾਹਲੀ ਸੀਗੀ ਕਿਉਂਕਿ ਅਸੀਂ ਮੰਡੀ ਵੀ ਰੁਕਣਾ ਸੀਗਾ, ਥੋੜ੍ਹਾ ਬਹੁਤਾ ਸਮਾਨ ਜਿਹਾ ਲੈਣਾ ਸੀਗਾ ਤੇ ਤਾਂ ਕਰਕੇ ਅਸੀਂ ਇਹਨੂੰ ਥੋੜ੍ਹਾ ਜਿਹਾ ਭੱਜ ਕੇ ਪੈ ਰਹੇ ਸੀ ਵੀ ਜਲਦੀ ਜਲਦੀ ਆ ਜਾਓ। ਕਹਿੰਦੀ ਬਸ 2 ਮਿੰਟ ਰੁਕੋ ਤੇ ਮੈਂ ਆਈ।
ਸੁਖਜਿੰਦਰ ਨੂੰ ਆਏ ਸੀ ਵੀ ਕਿਉਂ ਚੱਲਿਓ ਨਾ, ਉਹ ਆਪ ਜਾਂਦਾ ਨਾਲ ਦੇ ਸੋਹਣੇ ਟੈਡੀ ਆ ਨਾ।
ਅੱਛਾ ਜੀ, ਭੁੱਖ ਲੱਗੀ ਹੈ?
ਲਓ ਜੀ, ਆਪਾਂ ਪਹੁੰਚ ਗਏ ਹਾਂ ਨਹਿਰਾਂ ਤੇ, ਤੇ ਕਹਿੰਦੇ ਕੁਛ ਨਾ ਕੁਛ ਖਾ ਪੀ ਜਾਈਏ।
ਚਲੋ ਫਿਰ ਆਪਾਂ ਕੁਛ ਖਾ ਲੈਂਦੇ ਹਾਂ।
ਹੋਰ।
ਮੁੜ ਕੇ ਫਿਰ ਬੈਠੇ ਰਵਾਂਗੇ ਆਰਾਮਦਾਰੀ ਦੇ ਨਾਲ।
ਬਰਗਰ ਖਾਂਦੇ ਹਾਂ, ਐਗ ਬਰਗਰ ਖਾ ਲੈਂਦੇ ਹਾਂ।
ਬਰਗਰ ਨੋ
ਵੈਜੀਟੇਰੀਅਨ।
ਵੈਜੀਟੇਰੀਅਨ।
ਲੇਕਿਨ I am non veg.
ਹੌਲੀ ਹੌਲੀ
ਮੈਂ ਤਾਂ ਨਹੀਂ ਕੋਈ ਹੈਗੀ।
ਰਾਜਾ, ਆਪਾਂ ਤਾਂ ਰੀਲਾਂ ਬਣਾ ਲੈਂਦੇ ਆ।
ਸਹੀ ਗੱਲ ਆ, ਪਤਾ ਕੁਛ ਖਾ।
ਆਈਸਕ੍ਰੀਮ ਖਾਣਾ ਚਾਹੁੰਦੇ?
ਨਾ, ਮੈਂ ਤਾਂ ਆਈਸਕ੍ਰੀਮ ਤਾਂ ਵੀ ਨਹੀਂ ਖਾਣੀ।
ਆ ਮਰੀ ਤਾਂ ਜਾਂਦੇ ਆ ਅਸੀਂ, ਖੰਘ ਹੀ ਖਾਣਾ ਤਾਂ ਬੁਰਾ ਹਾਲ ਹੈ।
ਜੂਸ ਪੀ ਲਓ ਫਿਰ ਤੁਸੀਂ।
ਚਲ ਦੇਣੇ ਆ, ਕੀ ਖਾਂਦੇ ਆ, ਕੀ ਪੀਂਦੇ ਆ।
ਨਾ ਮੈਂ ਨਾ ਆਉਂਦੀ ਹੁਣ ਸੂਪ ਜਿਹਾ ਪੀ ਆ।
ਚਲੋ, ਟਾਈਮ ਤੇ ਹੋ ਗਿਆ।
ਆ ਜਾਓ ਫਿਰ। ਹਾਂ,
ਡੈਡੀ, ਮੈਂ ਤਾਂ ਉਹ ਖਾਣਾ।
ਉਹਨਾਂ ਨੂੰ ਪੁੱਛੀ ਕਿੱਥੇ
ਲਓ ਜੀ, ਖਾਣਾ ਪੀਣਾ ਸਟਾਰਟ।
ਖਾਦਾ ਹੀ ਨਹੀਂ ਆਉਂਦਾ।
ਨਵੂ ਦੇ ਹਿਸਾਬ ਚ ਨਹੀਂ ਆਉਂਦੀ ਹੈਗੀ ਗੱਲ ਵੀ ਕਿਵੇਂ ਖਾਧਾ ਜਾਵੇ। ਲਓ ਜੀ, ਦਿਨ ਆ ਜਿਹੜਾ ਹੁਣ ਜਦੋਂ ਉਤਰੇ ਸੀ ਅਸੀਂ, ਹਜੇ ਸੂਰਜ ਖੜਾ ਸੀ ਤੇ ਟਿੱਕੀ ਜਿਵੇਂ ਕਹਿੰਦੇ ਹੁੰਦੇ ਕਿ ਛਿਪ ਗਈ ਜਮਾ।
ਸੌਸ ਲੈਣੀ ਹੈ ਰੈੱਡ?
ਤੇ ਆਪਣੇ ਕੋਲ ਟਾਈਮ ਸੀਗਾ, ਕਹਿੰਦੇ ਕਿ ਆਪਾਂ ਇੱਥੇ ਖਾ ਪੀ ਜਾਂਦੇ ਆ।
ਸੌਸ ਲੈਣੀ ਹੈ ਰੈੱਡ?
ਕੀ ਹੈ?
ਮਿਰਚਾਂ।
ਮਿਰਚ ਸਿਮੂ ਸਾਹਿਬ ਚਾਹੁੰਦਾ ਨਬੂ
ਕਹਿੰਦੇ ਮੈਂ ਚੈਂਗ
ਕੀ ਹੋ ਗਿਆ ਹੁਣ?
ਮਰਚਾ ਕੱਟ ਦੇ।
ਇੱਥੋਂ ਨਾ ਇਹ ਬੰਦ ਜਿਹਾ ਕਰਕੇ ਨਾ ਏਦਾਂ ਕਰਕੇ ਪੁੱਤ ਉਹ ਕਰ।
ਕਿੱਥੇ ਹੈ ਇਹ? ਮਿਰਚਾਂ ਨਹੀਂ ਪਤੇ, ਸ਼ਿਮਲਾ ਮਿਰਚਾਂ। ਓਏ, ਇਹ ਮੂੰਗਰੇ, ਇਹ ਮੂੰਗਰੇ ਜਿਹੇ ਹੁੰਦੇ ਜਿਹੜੇ, ਉਹ ਚੀਜ਼ ਆ।
ਮੈਂ ਤਾਂ ਵਾਈਟ ਸੌਸ ਲੱਗੀ ਜਾਂਦੀ।
ਵੈਜੀਟੇਬਲ ਹੈਗਾ।
ਵੈਜ ਜੀ ਹੋਇਆ।
ਹਾਂ, ਐ ਕਰ ਬੰਦੇ ਬਾਬਾ। ਹੁਣ ਨਬੂ ਨੂੰ ਵਿਚਾਰੀ ਨੂੰ ਇਹ ਕੱਪੜੇ ਤੂੰ ਇੱਥੇ ਹੀ ਗੰਦੇ ਕਰ ਲੈਣੇ ਆ।
ਜਿਹੜੇ ਖਰਾਬ ਕਰੀ ਜਾਂਦਾ।
ਉਹ ਪਾਣੀ।
ਪਾਣੀ ਪੀ ਲੈ, ਪਾਣੀ ਆ ਸੀ ਇੱਥੇ। ਲਓ ਜੀ,
ਹੁਣ ਲੜ ਲਓ।
ਪੇਟ ਪੂਜਾ ਲਈ ਆਪਾਂ ਕਰ, ਹੁਣ ਚੱਲਦੇ ਆ। ਮਿਰਚਾ
ਕੰਦੇ
ਮਸਾਂ ਹਿਸਾਬ ਚ ਆਇਆ ਨਬੂ ਦੇ ਤੇ ਵਿਚਾਰੀ ਦੇ।
ਲੈ ਗਈ ਜਮਾਂ ਹੀ ਤੇਰੀ ਦਾ।
ਲੈ ਗਈ ਲਿਪਸਟਿਕ। ਬਸ ਸਾਨੂੰ ਤਾਂ ਬਰਗਰ ਨਹੀਂ ਖਾਂਦੇ ਹੁੰਦੇ, ਲਿਪਸਟਿਕ ਨਹੀਂ ਰਹਿੰਦੀ ਬਰਗਰ ਨਾਲ। ਰਾਜਨ ਦਰਦੀ ਨੇ ਖਾਧਾ ਨਹੀਂ। ਚਲੋ ਪਹੁੰਚੇ, ਮੈਨੂੰ ਵੀ ਪਾਣੀ ਦੇ ਦਿਓ ਘੁੱਟ। ਲਓ ਜੀ, ਪਹੁੰਚ ਗਿਆ ਆਪਾਂ ਅੰਦਰ। ਚਲੋ ਅੱਗੇ ਆ, ਧਿਆਨ ਨਾਲ। ਕੁਲਵੰਤ ਦਾ ਹੱਥ ਫੜ, ਕੁਲਵੰਤ ਹੱਥ ਫੜ ਲੈ ਇਹਦਾ ਕੁੜੀ ਦਾ।
ਮੈਂ ਫੋਨ ਸੀਗਾ ਹੱਥ ਚ, ਉਹ ਕਿਹਨਾਂ ਵਿਚਾਲੇ ਰੱਖਿਆ ਵਿਚਾਲੇ।
ਸਿਮੂ ਹੈਲੋ। ਡਰ ਕਾਹਦੇ ਨਾਲ ਲੱਗੀ ਜਾਂਦਾ? ਡਰ ਨੂੰ ਇਹਦੇ ਚ ਕੀ ਹੈ, ਬਸ ਹੁਣ ਇਸ ਤੋਂ ਉੱਪਰ ਹੋ ਜਾਏਗੀ। ਹੋ ਗਏ ਸਾਰਿਆਂ ਤੋਂ ਪਹਿਲਾਂ, ਆਪਾਂ ਮਾਮਾ ਧੀ ਪਿੱਛੇ ਰਹਿ ਗਏ। ਚਲੋ। ਬਾਹਲਾ ਡਰ ਲੱਗਿਆ। ਅੱਗੇ ਵੀ ਆ ਤੇ ਅੱਗੇ ਖੜੀ ਹੈ ਲਿਫਟ। ਆ ਜਾ ਆ ਜਾ, ਚੁੱਪ ਕਰਕੇ, ਟਾਈਮ ਹੋਇਆ ਪਿਆ। ਭੱਜੋ। ਕੁਛ ਨਹੀਂ, ਇਹ ਤਾਂ ਖੜੀ ਆ, ਖੜਨਾ ਹੀ ਹੈ ਇਸ ਤਾਂ।
ਖੜ ਜਾਓ ਇੱਕ ਮਿੰਟ, ਖੜ ਜਾਓ, ਖੜ ਜਾਓ ਸਾਰੇ ਇੱਕ ਮਿੰਟ।
ਆਨਵ ਇੱਧਰ ਚੱਕੀ, ਆਨਵ ਹੈਲੋ। ਇਹ ਵੀ ਆ ਗਏ, ਇਹ ਵੀ ਆ ਗਏ।
ਚਾ
ਆਨਵ ਇੱਧਰ ਦੇਖ, ਇੱਧਰ ਦੇਖੀ ਆਨਵ। ਹੈਲੋ ਕਰ ਦੇ, ਹੈਲੋ ਕਰ ਦੇ,
ਹੈਲੋ।
ਕਰ ਦੇ ਹੈਲੋ।
ਮੈਂ ਵੇਂਦਾ ਵੇਖੇ ਵੀ ਕੌਣ ਆ ਇਹ।
ਹੁਣ ਪਛਾਣਨ ਲੱਗ ਗਿਆ, ਥੋੜੇ ਜਿਹੇ ਦਿਨਾਂ 'ਚ ਹੀ ਫਰਕ ਪੈ ਗਿਆ ਇਹਦਾ। ਆ ਜਾੜਾ ਪੁੱਤ, ਜੜ ਬੂਜੀ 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 ਝਾਕਦਾ ਗਾ।
ਆਇਆ।
ਇੱਧਰ ਆਨਵ, ਇੱਧਰ ਦੇਖ ਆਨਵ।
ਅਣਵਾ ਅਣਵਾ ਸੀ ਫੋਨ।
ਆਏ ਜਾ ਕੀ ਜਾਂਦਾ ਵੀ ਕਿੱਥੇ ਆ ਗਿਆ। ਹਾਂ
ਮੇਰਾ ਫੋਨ ਦਿਓ ਮੈਨੂੰ।
ਆ ਜਾ ਮੇਰੀ ਬੂਬੜੀ।
ਨਾ ਲਾਈ ਇਹਨੂੰ ਵੀ।
ਕਿਉਂ ਲੈ ਹੁਣ ਤਾਂ ਮੈਂ ਚੱਕ ਕੇ ਰਹਿ ਗਿਆ, ਹੁਣ ਲੈ ਜਾ।
ਤੇ ਗੇੜਾ ਕੱਢਿਆ ਹੋਊਗਾ, ਫਿਰ ਬੈਠਾ ਰਹੂਗਾ, ਲੈ ਜਾਓ ਇਹਨੂੰ।
ਮੈਂ ਲੈ ਕੇ ਜਾਵਾਂ?
ਲੈ ਜਾਓ ਯਾਰ, ਲੈ ਜਾਓ, ਬੈਠਾ ਰਹੂਗਾ। ਪੁੱਤ ਬਿਸਕੁਟ ਖਾਓ। ਪਾਣੀ ਵੀ ਖਾਓ।
ਉਹ ਬਿਰੂਗਾ, ਟਿਕਦਾ ਨਹੀਂ ਹੈਗਾ ਉਹ। ਸਿਮੂ ਜਾਣਾ ਤੇ ਜਾਵੜਾ। ਸੌਂ ਗਿਆ ਟਿੱਡੂ। ਐਵੇਂ ਜ਼ਿਆਦਾ ਇਮੋਸ਼ਨਲ ਮੂਵੀ ਬਹੁਤ ਜ਼ਿਆਦਾ। ਬਸ ਮੂਵੀ ਵਾਲੇ ਹੀ ਰਹਿ ਗਏ, ਬਾਕੀ ਤਾਂ ਕੋਈ ਨਹੀਂ ਹੈਗਾ ਨੀਚੇ, ਸ਼ਾਂਤੀ ਹੋ ਗਈ। ਹਾਂ, ਇਹ ਇਮੋਸ਼ਨਲ ਵਾਲੀ ਹੈ। ਹਾਂ, ਹੈ ਤਾਂ ਉਹ ਵੀ। ਬਾਪੂ ਦੀਆਂ ਗਾਲਾਂ ਤਾਂ ਮਿਲਣਗੀਆਂ ਆਪਣੇ। ਫਿਰ ਥੋੜਾ ਜਿਹਾ ਹੋ ਜਾਂਦਾ ਨਾ, ਲੇਟ ਹੋ ਗਈ, ਲੇਟ ਹੋ ਗਿਆ। ਆਪਣੇ ਆਪਾਂ ਹਜੇ ਇੱਧਰ ਹਨਾ, ਹੁਣ ਇੰਨਾ ਨਹੀਂ ਲੱਗਦਾ ਆਪਾਂ ਨੂੰ, ਤੁਰੇ ਹੀ ਰਹਿੰਦੇ ਆ ਵੇਲੇ ਕੁ ਵੇਲੇ।
ਚਲੋ।
ਚੱਕ ਮੇਰੇ ਕੋਲ ਹੱਥ ਮਾਰਾ।
ਮੋਢੇ ਲਾ ਲਾ। ਤੌਲੀਆ ਦਾ ਹੈਗਾ? ਤੌਲੀਆ ਹੈਗਾ? ਹਾਂ, ਬਾਏ ਗਾਇਸ, ਬਾਏ। ਚਲੋ। ਚਲੋ ਚਲੋ ਚਲੋ, ਹੱਥ ਫੜ ਕੇ ਰੱਖਿਓ ਬੇਟੇ। ਚਲੋ ਜੀ, ਹਨੇਰਾ ਹੋ ਗਿਆ ਜ਼ਿਆਦਾ, ਇਹ ਤੋਂ ਬਾਅਦ ਆਪਾਂ ਤਾਂ ਕੋਈ ਵਗੈਰਾ ਵੀ ਨਹੀਂ। ਲਓ ਜੀ, ਹੁਣ ਕਹਿੰਦੇ ਰੋਟੀ ਦਾ ਕੰਮ ਵੀ ਨਿਬੇੜ ਹੀ ਜਾਈਏ ਘਰੇ, ਹੁਣ ਕਿੱਥੋਂ ਰਾਤ ਨੂੰ ਫੁਲਕੇ ਮਿਲਦੇ ਆ।
10 ਵਜੇ ਕਿਹੜੇ ਘਰ ਦੇ ਗਾਲਾਂ ਨਾਲ ਹੀ ਲੈਂਦੇ ਬਹੁਤ ਆ।
ਲਓ ਜੀ,
ਸਾਡੀ ਹੋ ਗਈ ਵਾਪਸੀ ਘਰ ਨੂੰ।
ਰੋਟੀ ਪਾਣੀ ਲਿਆ ਛਕ ਆਪਾਂ ਫਰੀ ਆ, ਬਸ ਜਾ ਕੇ ਸੌਣਾ ਹੀ ਆ। ਬੱਚੇ ਤਾਂ ਇੱਕ ਵਾਰੀ ਸੌਂ ਗਏ ਸੀ ਆਉਂਦੇ ਆਉਂਦੇ ਬਠਿੰਡੇ ਤੋਂ ਮੰਡੀ ਤੱਕ, ਪਰ ਜਦ ਰੋਟੀ ਖਾਣੀ ਸੀਗੀ ਫੇਰ ਉੱਠ ਖੜੀ। ਕੇਰਾਂ ਤਾਂ ਕਹਿੰਦੇ ਅਸੀਂ ਖਾਂਦੇ ਆ ਨਹੀਂ ਤੇ ਬਟ ਖਾ ਲਈ, ਭੁੱਖ ਲੱਗੀ, ਪਤਾ ਹੁਣ ਘਰੇ ਆ ਕੇ ਤਾਂ ਮਿਲਣੀ ਨਹੀਂ ਹੈਗੀ ਗੀ।
ਤੇ ਫਿਲਮ ਜਿਹੜੀ ਐਡੀ ਕੁ ਘੈਂਟ ਫਿਲਮ ਆ ਨਾ, ਕਿਆ ਬਾਤਾਂ ਹੀ ਆ ਫਿਲਮ ਵਾਲੀਆਂ ਨੇ, ਐਂਡ ਗੱਲਬਾਤ ਆ ਜਮਾਂ।
ਤੇ ਦੱਸੋ ਮੂਵੀ ਕਿੱਦਾਂ ਦੀ ਸੀ?
ਬਹੁਤ ਜ਼ਿਆਦਾ ਇਮੋਸ਼ਨਲ ਆ, ਬੜਾ ਜ਼ਿਆਦਾ ਰੋਣਾ ਆਉਂਦਾ ਫਿਲਮ ਦੇ ਵਿੱਚ।
ਕਿਉਂਕਿ ਜਿਵੇਂ ਵੀ ਆਪਾਂ ਕਹਿ ਦਿੰਦੇ ਵੀ ਚਾਰ ਪੰਜ ਘਰਾਂ ਦੀਆਂ ਹਨਾ ਵੀ ਕਹਾਣੀਆਂ ਜਿਹੀਆਂ ਸੀਗੀਆਂ, ਸਾਰੇ ਜਾਣੀ ਕਿ ਦੁਖੀ ਜਿਹੇ ਸੀਗੇ।
ਸਾਰੇ ਹਾਂ ਦੁਖੀ ਸੀ ਉਹਦੇ ਚ ਜਿੰਨੇ ਵੀ ਮੰਨ ਕੇ ਚਲੋ ਜਿੰਨੇ ਵੀ ਕਰੈਕਟਰ ਸੀਗੇ ਫਿਲਮ ਦੇ ਵਿੱਚ।
ਹਾਂ, ਵੀ ਆਪਦੇ ਕੋਈ ਹਾਂ ਕੋਈ ਆਪਦੇ ਧੀ ਤੋਂ, ਕੋਈ ਪੁੱਤ ਤੋਂ, ਜਿੱਦਾਂ ਵੀ ਇਦਾਂ ਦੀ ਮੂਵੀ ਜ਼ਰੂਰ ਸਾਰੇ ਜਾਣੇ ਦੇਖਿਓ ਹਨਾ, ਵਧੀਆ ਪਰਿਵਾਰਿਕ, ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀ।
ਹਾਂ, ਪਰ ਅੱਖਾਂ ਖੋਲਦੀਆਂ ਮੰਨ ਕੇ ਚਲੋ ਫਿਲਮ ਦੇਖਣ ਵਾਲੀ ਆ, ਆਪਦੀ ਫੈਮਿਲੀ ਦੇ ਨਾਲ ਜਾ ਕੇ ਤੁਸੀਂ ਜ਼ਰੂਰ ਦੇਖ ਸਕਦੇ ਹੋ।
ਹਾਂ ਰੋਈ ਜਿਹੇ ਗਏ ਆ ਬੈਠੇ ਵੀ ਇੰਨੀ ਕੁ ਜ਼ਿਆਦਾ ਉਹ ਸੀਗੀ ਹਨਾ, ਮੱਲੋ ਮੱਲੀ ਵੀ ਬੰਦੇ ਦਾ ਜਿਹੜਾ ਮਨ ਹੈ ਭਰ ਜੇ ਆਉਂਦਾ ਹੈਗਾ।
ਹਾਂ,
ਤੇ ਵਧੀਆ ਸੀ ਜਾਣੀ ਕਿ ਕੁੱਲ ਮਿਲਾ ਕੇ। ਥੋੜਾ ਜਿਹਾ ਵੀ ਕੰਮਾਂ ਕਾਰਾਂ ਜਿਆਦਾ ਕਰਕੇ ਆਪਾਂ ਥੋੜਾ ਜਿਹਾ ਲੇਟ ਹੋ ਗਏ, ਚਲ ਜੇ ਤੋਂ ਪਹਿਲਾਂ ਹੋ ਸਕੇ ਹਨਾ, ਇਹ ਤੋਂ ਪਹਿਲਾਂ ਵਾਲਾ ਸ਼ੋਅ ਜਿਵੇਂ ਦੇਖਿਆ ਜਾਵੇ। ਉਹ ਆਏਂ ਆ ਵੀ ਹੁਣ ਡਰਾਈਵ ਕੁਛ ਨਹੀਂ ਹੈਗਾ ਗਾ, ਆਰਾਮਦਾਰੀ ਦੇ ਨਾਲ ਵੀ ਆ ਗਏ, ਊਂ ਮਨ ਜਿਹੇ ਚ ਡਰ ਜਾ ਹੁੰਦਾ ਗਾ।
ਹਾਂ ਵੀ ਜਿਵੇਂ
ਗੋਨਿਆਣਾ ਤੱਕ ਤਾਂ ਕੁਛ ਪਤਾ ਹੀ ਨਹੀਂ ਲੱਗਿਆ ਆਪਾਂ ਨੂੰ, ਕਿਉਂਕਿ ਫਿਰ ਵੱਡੀ ਰੋਡ ਆ ਹਨਾ, ਉਹ ਤਾਂ ਚੱਲਦੀ ਹੈ। ਇੱਧਰ ਆ ਕੇ ਹੁਣ ਆਪਣੇ ਹੱਥ ਜਾਣੀ ਕਿ ਸੁੰਨ ਸਰਾਂ ਜੇ ਦੋ ਕੁ ਪਿੰਡ ਹੀ ਆਉਂਦੇ, ਕੋਈ ਜ਼ਿਆਦਾ ਨਹੀਂ ਆਉਂਦੇ ਹੈਗੇ, ਵੈਸੇ ਆਪਣੇ ਨੇੜੇ ਹੀ ਰਹਿ ਜਾਂਦੇ ਗੋਨਿਆਣਾ ਮੰਡੀ ਬਸ।
ਇਸ ਰੋਡ ਤੇ ਥੋੜੀ ਜਿਹੀ ਸੁੰਨਸਾਨ ਜੀ ਹੈਗੀ ਵੈਸੇ ਰੋਡ ਸਾਰਾ ਸਾਫ਼ ਆ ਵੀ ਐ।
5 ਕੁ ਮਿੰਟਾਂ ਤੱਕ ਆਪਾਂ ਘਰੇ ਪਹੁੰਚ ਜਾਣਾ ਗਾ। ਬਸ ਘਰੇ ਪਤਾ ਹੀ ਸੀ ਵੀ ਇਸ ਟਾਈਮ ਤੇ ਆਪਾਂ ਆਵਾਂਗੇ।
ਵੈਸੇ ਅੱਜ ਹਜੇ ਘਰੋਂ ਫੋਨ ਆਇਆ ਨਹੀਂ ਇੱਕ ਵਾਰੀ ਵੀ।
ਹਾਂ, ਕੁਲਵੰਤ ਵਰਗੇ ਵੀ ਪਹੁੰਚ ਗਏ, ਉਧਰੋਂ ਤਾਂ ਆ ਗਿਆ ਸੀਗਾ ਫੋਨ। ਆਪਾਂ ਮੰਡੀ ਸੀਗੇ ਉਦੋਂ ਜਦੋਂ ਪਹੁੰਚ ਗਏ ਸੀਗੇ।
ਆਪਾਂ ਫਿਰ ਰੋਟੀ ਖਾਣ ਲੱਗ ਗਏ।
ਬਸ ਕੁਛ ਮੌਕੇ ਜੇ ਤੇ ਆਪਾਂ ਤਾਂ ਪਹੁੰਚਿਆ ਗਿਆ ਹਨਾ, ਕੋਈ ਉੱਥੇ ਉਹ ਵੀ ਨਹੀਂ ਹੈਗੀ, ਵਲੌਗ ਵਗੈਰਾ ਵੀ ਜ਼ਿਆਦਾ ਨਹੀਂ ਬਣਾਇਆ ਗਿਆ ਹੈਗਾ।
ਨਹੀਂ, ਆਪਾਂ ਪਹਿਲਾਂ ਪਹੁੰਚ ਜਾਂਦੇ। ਆਪਾਂ ਮਸਾਂ ਟਾਈਮ ਜਮਾ ਮੌਕੇ ਤੇ ਪਹੁੰਚੇ ਆ ਟਾਈਮ ਤੇ।
ਟਾਈਮ ਜੇ ਤੇ ਨਾਲੇ 5:30 ਵਜੇ ਘਰੋਂ ਚੱਲ ਪਏ ਸੀ, ਫਿਰ ਵੀ ਮਾੜੇ ਮਾੜੇ ਨਾਲ ਕਵੇਲਾ ਜਿਹਾ ਹੁੰਦਾ ਹੁੰਦਾ। ਅਸੀਂ ਮਸਾਂ ਜਾ ਕੇ ਸਹੀ 7 ਵਜੇ ਨੂੰ ਪਹੁੰਚੇ ਆਪਾਂ, ਤੇ ਬਸ 7:15 ਆ ਜਿਹੜਾ ਜਾਣੀ ਕਿ ਸ਼ੋਅ ਸਟਾਰਟ ਹੋ ਗਿਆ ਸੀਗਾ।
ਹਾਂ, ਮੈਂ ਪਹਿਲਾਂ ਮੈਨੂੰ ਪਤਾ ਸੀ, ਮੈਂ ਕਿਹਾ ਇਹ ਫਿਰ ਫਿਲਮ ਦੇ ਵਿੱਚ ਤੰਗ ਕਰਨਗੀਆਂ, ਕਿਉਂਕਿ ਇਹਨਾਂ ਨੇ ਆਖਣਾ ਸਾਨੂੰ ਭੁੱਖ ਲੱਗੀ ਆ। ਪਾਣੀ ਤਾਂ ਇਹਨਾਂ ਨੂੰ ਤਿੰਨ ਵਾਰੀ ਪਿਆ ਕੇ ਲਿਆਂਦਾ ਜਾ ਕੇ।
ਹਾਂ, ਖਵਾ ਪਿਆ ਕੇ ਆਪਾਂ ਖਾ ਪੀ
ਤੇ ਤਾਂ ਹੀ ਇਹਨਾਂ ਨੂੰ ਮੈਂ ਬਰਗਰ ਖਵਾ ਤੇ ਸੀਗੇ। ਮੈਂ ਕਿਹਾ ਚੱਲ ਵੀ ਇਹ ਫਿਰ ਉਹਨਾਂ ਨੂੰ ਭੁੱਖ ਨਾ, ਇਹ ਨਾ ਕਹਿਣ ਵੀ ਭੁੱਖ ਲੱਗੀ ਆ। ਚੱਲ ਹੁਣ ਇਹਨਾਂ ਨੇ ਰੋਟੀ ਵੀ ਖਾ ਲਈ ਤੇ ਸੌਂ ਗਈਆਂ, ਮਤਲਬ ਹੋ ਗਈਆਂ ਠੰਡੀਆਂ।
ਕੁਛ ਆਏ ਵੀ ਸਿੰਮੂ ਝਾਕੀ ਜਾਂਦੀ ਆ, ਨਵੂ ਸਿੰਮੂ ਤਾਂ ਸੌਂ ਗਏ। ਚਲੋ, ਪਹੁੰਚਦੇ ਆਪਾਂ ਘਰੇ। ਹਾਂਜੀ, ਆਪਾਂ ਰਾਤ ਆਉਂਦੇ ਆਉਂਦੇ ਹੋ ਗਏ ਸੀਗੇ ਲੇਟ, ਤੇ ਫਿਰ ਕਿਉਂਕਿ ਜਦੋਂ ਰਾਤ ਨੂੰ ਆਪਾਂ ਲੇਟ ਆਏ ਤੇ ਫਿਰ ਸਵੇਰ ਵੀ ਉੱਠਣ ਦੇ ਵਿੱਚ ਆਪਾਂ ਯਾਨੀ ਕਿ ਲੇਟ ਹੀ ਹੋ ਗਏ ਸੀਗੇ। ਫਿਰ ਮੈਂ ਵਲੌਗ ਦੇ ਜਿਹੜੇ ਐਂਡ ਆ, ਯਾਨੀ ਕਿ ਆਪਾਂ ਨਾ ਤਾਂ ਸ਼ਾਮ ਰਾਤ ਨੂੰ ਹੋਇਆ, ਨਾ ਸਵੇਰ ਹੀ ਹੋਇਆ। ਹੁਣ ਮੈਂ ਸਕੂਲੋਂ ਆ ਕੇ ਫਿਰ ਆਪਾਂ ਵਲੌਗ ਦਾ ਆਪਾਂ ਐਂਡ ਕਰਨ ਲੱਗੇ ਆ, ਕਿਉਂਕਿ ਸਵੇਰ ਵੀ ਫਿਰ ਟਾਈਮ ਹੈ ਨਹੀਂ ਸੀ। ਭੱਜ ਭੱਜ ਕੇ ਜਲਦੀ ਜਲਦੀ ਕੰਮ ਨਿਬੇੜ ਕੇ ਫਿਰ ਆਪਾਂ ਸਕੂਲ ਗਏ ਸੀਗੇ। ਚਲੋ ਜਿਵੇਂ ਵੀ ਆਪਣਾ ਵੈਸੇ ਵਲੌਗ ਆ ਜਿਹੜਾ ਆਪਣੇ ਤੋਂ ਜ਼ਿਆਦਾ ਨਹੀਂ ਬਣ ਸਕਿਆ ਸੀਗਾ, ਕਿਉਂਕਿ ਉੱਥੇ ਵੀ ਆਪਾਂ ਮੌਕੇ ਜਿਹੇ ਤੇ ਪਹੁੰਚੇ, ਬਸ ਦੇਖ ਕੇ ਫਿਰ ਆਏ ਸੀਗਾ ਵੀ ਹਨੇਰਾ ਹੋ ਰਿਹਾ, ਜਲਦੀ ਜਲਦੀ ਘਰੇ ਚੱਲੀਏ। ਥੋੜਾ ਬਹੁਤਾ ਜਿੰਨੇ ਵੀ ਆਪਾਂ ਕਲਿੱਪਸ ਲਈਆਂ, ਉਹਦਾ ਜਾਣੀ ਕਿ ਆਪਾਂ ਐਡਿਟ ਕਰਕੇ ਆਪਾਂ ਜਾਣੀ ਕਿ ਵਲੌਗ ਬਣ ਗਿਆ। ਤੇ ਮੈਨੂੰ ਆਸ ਹੈ ਕਿ ਤੁਹਾਨੂੰ ਇਹ ਵਾਲਾ ਜਿਹੜਾ ਵਲੌਗ ਹੈ ਜ਼ਰੂਰ ਪਸੰਦ ਆਇਆ ਹੋਊਗਾ। ਤੇ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਆਪਣੇ ਵਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਨੇ, ਤੇ ਇੱਕ ਬੈਲ ਆਈਕਨ ਵੀ ਜ਼ਰੂਰ ਦਬਾਇਆ ਕਰੋ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਮਿਲਾਂਗੇ ਆਪਾਂ ਨੈਕਸਟ ਸੋਹਣੇ ਜਿਹੇ ਵਲੌਗ ਦੇ ਨਾਲ।